ਸਾਂਝਾ ਸਾਹਿਬ ਆਪ ਹਮਾਰਾ, ਨੌ ਨਿਧ ਤੇਰੇ ਖੁੱਟ ਭੰਡਾਰਾ। ਖੱਤਰੀ ਬ੍ਰਾਹਮਣ ਸੂਦ ਬੈਸ, ਉਪਦੇਸ਼ ਚੌ ਵਰਨਾ ਕੋ ਸਾਂਝਾ। ਉਹ ਕਿੱਥੋਂ ਦਿੱਤਾ ਜਾਂਦਾ ਹੈ? ਨਾਨਕਸਰ ਕਲੇਰਾਂ ਇਹ ਗੁਰਦੁਆਰੇ ਤੋਂ ਦਿੱਤਾ ਜਾਂਦਾ ਹੈ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਇੰਨੀ ਭਗਤੀ ਕਰਕੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਦਰਸ਼ਨ ਕੀਤੇ, ਤਾਂ ਨਾਨਕਸਰ ਨਾਂ ਰੱਖਿਆ ਇਸ ਨਾਨਕਸਰ ਗੁਰਦੁਆਰੇ ਦਾ। ਕਿਸੇ ਕਮੇਟੀ ਦੇ ਨਾਂ ਨਹੀਂ, ਕਿਸੇ ਟਰਸਟ ਦੇ ਨਾਂ ਨਹੀਂ, ਕਿਹਦੇ ਨਾਂ ਤੇ ਹੈ? ਗੁਰੂ ਨਾਨਕ ਸਾਹਿਬ ਦੇ। ਜੋ ਇੱਥੋਂ ਦਾ ਮਾਰਗ ਬਾਬਾ ਜੀ ਨੇ ਭਗਤੀ ਦੇ ਨਾਲ ਜੋੜਿਆ ਸਾਰਿਆਂ ਨੂੰ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ, ਕਿਸੇ ਹੋਰ ਦੇ ਨਾਲ ਨਹੀਂ ਜੋੜਿਆ। ਅੱਜ ਇੱਥੋਂ ਦਾ ਜਿਹੜਾ ਨਾਂ ਚੱਲ ਰਿਹਾ, ਵਰਲਡ ਵਿੱਚ ਚੱਲ ਰਿਹਾ ਆ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਵੀ ਹੈ। ਖੁਸ਼ੀ ਕਿਉਂ ਹੈ? ਆ ਇੱਕ ਕਾਲੀ ਜਿਹੀ ਮੱਛੀ ਫਿਰਦੀ ਹੁੰਦੀ ਆ, ਉਹ ਸਰੋਵਰ 'ਚ ਜਾਂ ਵਰਤਮਾਨਾਂ 'ਚ ਵੀ ਰੱਖੀ ਹੁੰਦੀ ਆ। ਉਹ ਕਾਹਦੇ ਵਾਸਤੇ ਛੱਡੀ ਹੁੰਦੀ ਹੈ? ਉਹ ਸਿਰਫ ਮੈਲ ਚੱਟਣ ਵਾਸਤੇ ਰੱਖੀ ਹੁੰਦੀ ਹੈ, ਉਹਦਾ ਹੋਰ ਕੋਈ ਕੰਮ ਹੀ ਨਹੀਂ ਹੈ। ਤੁਹਾਨੂੰ ਪਤਾ ਹੋਊ ਸਿਆਣੇ ਬੰਦਿਆਂ ਨੂੰ। ਇਸ ਲਈ ਬਾਬਾ ਨੰਦ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਮਾੜਾ ਨਹੀਂ ਕਿਹਾ, ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ ਲੱਖਾਂ ਦੁਨੀਆ ਨੂੰ ਅੰਮ੍ਰਿਤ ਛਕਾਇਆ, ਗੁਰੂ ਵਾਲੇ ਬਣਾਇਆ, ਆ ਪੰਜ ਮੰਜ਼ਲਾ ਗੁਰਦੁਆਰਾ ਬਣਾਇਆ। ਇੱਥੋਂ ਦਾ ਧੁਰਬਾ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ ਇਹ ਬੰਨਿਆ। ਜਿਹੜਾ ਪੰਜ ਸੱਤ ਸੌ ਵਿਹੰਗਮ ਹੈ ਇੱਥੇ, ਉਹ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਦੀ ਦੇਣ ਹੈ। ਉਹਨਾਂ ਤੋਂ ਬਾਅਦ ਤਿੰਨ ਮਹਾਪੁਰਸ਼ ਆਏ, ਸਾਰਿਆਂ ਨੇ ਆਪਣੀਆਂ ਡਿਊਟੀਆਂ ਕੀਤੀਆਂ ਤੇ ਰੱਜ ਕੇ ਪ੍ਰਚਾਰ ਕੀਤਾ, ਆਪਦੀ ਜ਼ਿੰਦਗੀ ਇੱਥੋਂ ਵਾਰ ਗਏ। ਅੱਜ ਉਹਨਾਂ ਦੇ ਪਿਆਰੇ ਤਿੰਨ ਮਹਾਪੁਰਸ਼, ਉਹਨਾਂ ਨਾਲ ਸਾਰੀ ਸੰਪਰਦਾ ਨਾਨਕਸਰ ਵਾਲੀ ਜਿੰਨੇ ਵੀ ਜੁੜੇ ਹੋਏ ਆ, ਦਾਸ ਸਾਰਿਆਂ ਦਾ ਤਹਿ ਦਿਲੋਂ ਬੜਾ ਸਤਿਕਾਰ ਕਰਦਾ ਹੈ। ਸਾਡੇ ਬੁੱਢਾ ਦਲ ਦੇ ਛਿਆਨਵੇਂ ਕਰੋੜੀ ਬਾਬਾ ਬਲਵੀਰ ਸਿੰਘ ਜੀ ਜਥੇਦਾਰ, ਉਹਨਾਂ ਦਾ ਵੀ ਇਸ ਘਰ ਨਾਲ ਕਿਉਂ ਗੂੜਾ ਪਿਆਰ ਹੈ? ਧੰਨ ਧੰਨ ਬਾਬਾ ਨਰਾਇਣ ਸਿੰਘ ਜੀ ਮਹਾਰਾਜ ਜਦੋਂ ਇੱਥੇ ਆਉਣ ਤੋਂ ਪਹਿਲਾਂ ਨਿਹੰਗ ਸਿੰਘ ਹੁੰਦੇ ਸੀ, ਤੇ ਉਹਨਾਂ ਦਾ ਤਾਂ ਉਹਨਾਂ ਦੇ ਨਾਲ ਗੂੜਾ ਪਿਆਰ ਆ, ਅੱਜ ਇਹਨਾਂ ਨਾਲ ਵੀ ਹੈ। ਸਾਧ ਸੰਗਤ ਜੀ, ਇਹ ਇਕੱਠ ਕਿਉਂ ਕੀਤਾ ਗਿਆ?
ਇਹ ਤਾਂ ਸੱਦਿਆ ਗਿਆ ਸਾਰੀ ਸੰਪਰਦਾ ਨੂੰ, ਸਾਰੇ ਮਹਾਂਪੁਰਸ਼ਾਂ ਨੂੰ, ਸਾਰੀ ਸੰਗਤ ਨੂੰ। ਜਿਹੜੇ ਨਿੰਦਕ ਲੋਕ, ਜਿਹੜੀਆਂ ਮੱਛੀਆਂ ਮੈਲ ਚੱਟਣ ਨੂੰ ਲੱਗੀਆਂ ਵੀਆਂ, ਉਹ ਨਹੀਂ ਹੋਣੀਆਂ ਚਾਹੀਦੀਆਂ, ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਸਾਡੀ ਆਪਣੀ ਸਰਕਾਰ ਹੈ। ਤੁਸੀਂ ਕਹੋਗੇ ਆਪਣੀ ਸਰਕਾਰ ਕਿਹੜੀ ਹੈ? ਤੁਸੀਂ ਲੋਕਾਂ ਨੇ ਤਾਂ ਵੋਟਾਂ ਪਾ ਕੇ ਜਿਤਾਇਆ ਸਭ ਨੂੰ, ਉਹ ਆਪਣੀ ਸਰਕਾਰ ਹੈ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਜਿਹੜੇ ਲੋਕ ਇਸ ਘਰ ਦੀ ਨਿੰਦਿਆ ਕਰਦੇ ਆ, ਇਸ ਘਰ ਨੂੰ ਮਾੜਾ ਕਹਿੰਦੇ ਆ, ਇਸ ਘਰ ਨੂੰ ਨੀਚਾ ਦਿਖਾਉਣ ਦੀ ਗੱਲ ਕਰਦੇ ਆ, ਉਹਨਾਂ ਨੂੰ ਨੱਥ ਪਾਈ ਜਾਵੇ। ਜੇ ਅਗਰ ਉਹਨਾਂ ਨੂੰ ਤੁਸੀਂ ਨੱਥ ਨਾ ਪਾਓਗੇ, ਹੋ ਸਕਦਾ ਕੋਈ ਹੋਰ ਵੀ ਵੱਡਾ ਇੱਥੇ ਪ੍ਰੋਗਰਾਮ ਕੀਤਾ ਜਾਵੇ। ਪਰ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜੇ ਸਾਡੇ ਵਿੱਚ ਕੋਈ ਨੁਕਸ ਹੈ, ਜਿਹਦੀ ਮਰਜ਼ੀ ਪੰਜ ਡਾਕਟਰ ਬਹਾ ਕੇ ਸਾਡੀ ਕੀ ਕਹਿੰਦੇ ਹੁੰਦੇ ਆ ਟਰਾਈ ਕਰੋ। ਐਵੇਂ ਹੀ ਇੱਕ ਦੂਜੇ ਇੱਕ ਦੂਜੇ ਨੂੰ ਨਿੰਦਣਾ ਬੜੀ ਮਾੜੀ ਗੱਲ ਹੈ। ਕਈ ਕਹਿੰਦੇ ਜੀ ਨਾਨਕਸਰ ਨਸ਼ਾ ਵਿਕਦਾ, ਤੁਸੀਂ ਫੜਦੇ ਕਿਉਂ ਨਹੀਂ ਜਿੱਥੇ ਵਿਕਦਾ? ਮੈਨੂੰ ਜੋੜਿਆ ਗਿਆ ਇੱਕ ਮੇਰੇ ਭਾਣਜੇ ਨਾਲ, ਮੇਰਾ ਹੀ ਕਹੂੰਗਾ ਮੈਂ ਜਦੋਂ ਭੈਣ ਦਾ ਮੁੰਡਾ ਹੈ। ਸੱਠ ਸਾਲ ਹੋ ਗਏ ਦਾਸ ਨੂੰ ਨਾਨਕਸਰ ਆਇਆ, ਸੱਠ ਸਾਲ। ਸੰਗਤ ਵਾਂਗੂ ਤਾਂ ਜਿਹੜਾ ਮਰਜ਼ੀ ਆ ਜਾਵੇ, ਮੱਥਾ ਟੇਕ ਲਵੇ, ਗੱਲਬਾਤ ਕਰ ਲਵੇ, ਵੱਖਰੀ ਗੱਲ ਹੈ। ਪਰ ਨਾ ਤਾਂ ਕੋਈ ਨਾਨਕਸਰ ਵਿੱਚ ਨਸ਼ੇੜੀ ਏਦਾਂ ਫੜਿਆ ਗਿਆ, ਨਾ ਕੋਈ ਨਾਨਕਸਰ ਦੇ ਵਿੱਚ ਇਹੀ ਜਿਹੀ ਗੱਲ ਹੈ। ਜੇ ਹੈ, ਜਿਹੜੀ ਮਰਜ਼ੀ ਸਰਕਾਰ, ਜਿਹੜਾ ਮਰਜ਼ੀ ਬੰਦਾ ਮੇਰੇ ਨਾਲ ਆ ਕੇ ਗੱਲ ਕਰੇ, ਮੈਂ ਤਿਆਰ ਹਾਂ।
ਬੋਲੇ ਸੋ ਨਿਹਾਲ।
ਕਹਿਣ ਤੋਂ ਮੇਰਾ ਮਤਲਬ ਇਹ ਫਜ਼ੂਲ ਗੱਲਾਂ ਹੈ। ਕਿਉਂ ਫਜ਼ੂਲ ਹੈ? ਮੇਨ ਮਕਸਦ ਸਾਡਾ ਇਹ ਹੈ, ਸਿੰਘ ਸਾਹਿਬ ਜੀ ਤੁਹਾਡਾ ਉਹ ਨਾਂ ਲੈ ਰਿਹਾ, ਮੈਂ ਬੁੱਢੇ ਦਲ ਦਾ ਬੰਦਾ ਹਾਂ। ਕੀ ਬੁੱਢਾ ਦਲ ਕਿਤੇ ਸਾਡੇ ਖਿਲਾਫ ਬੈਠਾ? ਆ ਬੈਠਿਆ ਬੁੱਢੇ ਦਲ ਦੇ ਮੁਖੀ। ਜੇ ਕਿਸੇ ਨੂੰ ਕੋਈ ਦੁੱਖ ਆ ਸਾਡੇ ਸਾਹਮਣੇ ਆ ਕੇ ਗੱਲ ਕਰੇ। ਕਿਉਂ ਮੀਡੀਆ ਦੇ ਵਿੱਚ ਝੂਠ ਬੋਲਦੇ ਹੋ? ਕਿਉਂ ਮੀਡੀਆ ਦੇ ਵਿੱਚ ਕੁਫਰ ਤੋਲਦੇ ਹੋ? ਆ ਮੈਨੂੰ ਤਾਂ ਕਹਿਣਾ ਨਹੀਂ ਆਉਂਦਾ, ਸੱਚੀ ਗੱਲ ਹੈ, ਮੈਂ ਮੀਡੀਆ ਹੀ ਕਹਿਤਾ ਹੈ, ਸੋਸ਼ਲ ਮੀਡੀਆ ਕਿਉਂ ਗਲਤ ਬੋਲਦੇ ਹੋ? ਅਸੀਂ ਤਾਂ ਟੈਲੀਫੋਨ ਵੀ ਨਹੀਂ ਕਰਦੇ। ਜੇ ਕਿਸੇ ਨਾਲ ਸੰਤ ਮਹਾਪੁਰਸ਼ ਨਾਲ ਪਿਆਰ ਵਾਲੇ ਨਾਲ ਗੱਲ ਕਰਾਉਣੀ ਹੈ ਤਾਂ ਮੁੰਡੇ ਨੂੰ ਕਹਿੰਦੇ ਆ ਭਾਈ ਕਰਾ ਦੇ।
ਇਸ ਲਈ ਅਸੀਂ ਇਹ ਸਾਧ ਸੰਗਤ ਜੀ ਤੁਹਾਨੂੰ ਬੇਨਤੀ ਕਰਦੇ ਹਾਂ, ਬਾਬਾ ਜੀ ਦੀ ਕਿਰਪਾ ਦੁਆਰਾ ਅੱਜ ਤਿੱਕਰ ਆਪਦਾ ਦਮ ਮਾਰ ਸਕਦੇ ਹਾਂ। ਅੱਜ ਤਿੱਕਰ ਕਦੇ ਕਿਸੇ ਇਕੱਲੀ ਮਾਂ ਭੈਣ ਨੂੰ ਬਹਾ ਕੇ ਗੱਲ ਕੀਤੀ ਹੋਵੇ, ਕਿਸੇ ਹੋਰ ਨਾਲ ਕੀਤੀ ਹੋਵੇ, ਕਿਸੇ ਨਾਲ ਗੱਡੀ 'ਚ ਬੈਠੇ ਹੋਈਏ, ਬਾਬਾ ਜੀ ਨੇ ਕਿਹਾ ਜੀਵਨ ਤਾਂ ਸਭ ਕੁਛ ਹੈ, ਜੇ ਜੀਵਨ ਨਹੀਂ ਤਾਂ ਬੰਦਾ ਕੌਡੀਓਂ ਖੋਟਾ ਹੈ, ਭਾਵੇਂ ਸਾਰੀ ਦੁਨੀਆ ਮੰਨਣ ਲੱਗ ਜਾਵੇ। ਉਹ ਗੁਰੂ ਨਾਨਕ ਦੇ ਦਰਬਾਰ 'ਚ ਗੁਰੂ ਨਾਨਕ ਤੋਂ ਮੁੱਕਰ ਨਹੀਂ ਹੋ ਸਕਦਾ, ਲੋਕਾਂ ਤੋਂ ਲੋਕ ਰੱਖ ਸਕਦਾ, ਗੁਰੂ ਨਾਨਕ ਤੋਂ ਨਹੀਂ ਰੱਖ ਸਕਦਾ। ਇਸ ਲਈ ਮੈਂ ਤਾਂ ਇੰਨੀਆਂ ਕੁ ਬੇਨਤੀਆਂ ਕਰੂੰਗਾ, ਸਾਡੇ ਜਥੇਦਾਰ ਸਿੰਘ ਸਾਹਿਬਾਨ ਬਾਬਾ ਬਲਵੀਰ ਸਿੰਘ ਜੀ ਸਾਨੂੰ ਕਹਿੰਦੇ ਤੁਸੀਂ ਬੋਲ ਲਓ। ਮੈਂ ਕਿਹਾ ਸਾਨੂੰ ਇਹਨਾਂ ਬੋਲਣਾ ਤਾਂ ਆਉਂਦਾ ਨਹੀਂ, ਪਰ ਅਸੀਂ ਇਹ ਜ਼ਰੂਰ ਕਹਿੰਦੇ ਆ, ਬਾਬਾ ਜੀ ਨੇ ਜਿਹੜੇ ਇੱਥੋਂ ਦੇ ਪਿਆਰੇ ਇੱਥੇ ਪਰਿਵਾਰ ਰਹਿੰਦਾ, ਜਿਵੇਂ ਸੱਚ ਤਾਂ ਪੁਰ ਜਾਣੀਐ, ਸੱਚਾ ਤੇਰਾ ਹੁਕਮ, ਗੁਰਮੁਖ ਜਾਣਿਆ, ਗੁਰਮਤੀ ਆਪ ਗਵਾਏ, ਸੱਚ ਪਛਾਣਿਆ। ਇੱਥੇ ਰਹਿਣ ਵਾਲੇ ਬੰਦਿਆਂ ਨੂੰ ਆਪਦੀ ਮੱਤ ਗਵਾਉਣੀ ਪੈਂਦੀ ਹੈ, ਗੁਰੂ ਦੀ ਮੱਤ ਧਾਰਨਾ ਕਰਨੀ ਪੈਂਦੀ ਹੈ। ਕੋਈ ਦਸ ਸਾਲ ਦਾ, ਵੀਹ ਸਾਲ ਦਾ, ਪੰਜਾਹ ਸਾਲ ਦਾ, ਸੱਠ ਸਾਲ ਦਾ, ਸੱਤਰ ਸਾਲ ਦਾ, ਕਿੰਨੀਆਂ ਕਿੰਨੀਆਂ ਉਮਰਾਂ ਦੇ ਰਹਿ ਰਹੇ ਆ ਘਰ-ਬਾਰ ਛੱਡ ਕੇ। ਉਹਨਾਂ ਵਾਸਤੇ ਕੋਈ ਬੁਰਾ ਕਹਿਣਾ ਬਹੁਤ ਮਾੜੀ ਗੱਲ ਹੈ। ਇਸ ਲਈ ਸਾਧ ਸੰਗਤ ਜੀ, ਮੈਂ ਇੰਨੀ ਕੁ ਕਹਿ ਕੇ ਸੋਥੋਂ ਇੱਕ ਪਿਆਰ ਦਾ ਸਬੂਤ ਜ਼ਰੂਰ ਲੈਣਾ। ਇਹ ਨਾ ਹੋਵੇ ਕੋਈ ਬੰਦਾ ਬੋਲਦਾ ਨਹੀਂ ਗੂੰਜ ਦੇ ਨਾਲ। ਇੱਕ ਤਾਂ ਇਹ ਬੇਨਤੀ ਹੈ, ਜਿਹੜੀ ਸਾਡੀ ਸਰਕਾਰ ਹੈ ਜਾਂ ਸਾਡਾ ਪ੍ਰਸ਼ਾਸਨ ਹੈ, ਉਹ ਇੱਥੋਂ ਦੀ ਦਰਖਾਸਤ ਫੜੇ, ਉਹ ਤੇ ਅਮਲ ਕਰੇ। ਇਹ ਸਾਡੇ ਲਈ ਜ਼ਰੂਰੀ ਹੈ। ਕੀ ਤੁਸੀਂ ਇਸ ਗੱਲ ਤੇ ਤਿਆਰ ਹੋ? ਬਾਹਾਂ ਖੜੀਆਂ ਕਰਕੇ ਦੱਸੋ।
ਬੋਲੇ ਸੋ ਨਿਹਾਲ।
ਹਾਂ, ਦੂਜੀ ਬੇਨਤੀ, ਅਗਰ ਕੋਈ ਕਾਰਵਾਈ ਨਾ ਕਰੇ, ਕੀ ਅਗਲੀ ਕਾਰਵਾਈ ਨੂੰ ਤੁਸੀਂ ਤਿਆਰ ਹੋ? ਬਾਹਾਂ ਖੜੀਆਂ ਕਰਕੇ ਦੱਸੋ।
ਬੋਲੇ ਸੋ ਨਿਹਾਲ।
ਹਾਂ, ਬਸ ਇਹੀ ਸਾਡੀ ਬੇਨਤੀ ਹੈ। ਅਸੀਂ ਸਾਰਿਆਂ ਦਾ ਤਹਿ ਦਿਲੋਂ ਸਤਿਕਾਰ ਕਰਦੇ ਹਾਂ। ਅਸੀਂ ਤਾਂ ਐਵੇਂ ਮਾੜੇ ਮਾੜੇ ਜਿਹੇ ਫੋਨ ਹੀ ਮਾਰੇ ਆ, ਤੇ ਅਸੀਂ ਤਾਂ ਜਿਵੇਂ ਕਈ ਤਾਂ ਮਹਾਂਪੁਰਸ਼ ਨਾਰਾਜ਼ ਹੋਈ ਜਾਂਦੇ ਆ ਫੋਨਾਂ ਤੇ, ਮੈਨੂੰ ਕਿਉਂ ਨਹੀਂ ਦੱਸਿਆ, ਮੈਨੂੰ ਕਿਉਂ ਨਹੀਂ ਦੱਸਿਆ। ਚਲੋ ਕੋਈ ਗੱਲ ਨਹੀਂ, ਫੇਰ ਸਮਾਂ ਆ ਜਾਵੇਗਾ। ਇਸ ਲਈ ਭਾਈ ਸਾਰੀਆਂ ਸੰਗਤਾਂ ਭਾਗਾਂ ਵਾਲਿਓ, ਆਪਾਂ ਸਿੰਘ ਸਾਹਿਬ ਸਾਡੇ ਨਾਨਕਸਰ ਵਿੱਚ ਬਾਬਾ ਜੀ ਬੜਾ ਸਤਿਕਾਰ ਕਰਦੇ ਸੀ। ਕੇਰਾਂ ਡੱਲਾ ਪਿੰਡ ਆ ਜਿਹੜਾ, ਉੱਥੇ ਸਾਡੇ ਬੁੱਢੇ ਦਲ ਵਾਲੇ ਬਾਬਾ ਚੇਤ ਸੋਹਣੀ ਉੱਥੇ ਗਏ ਤਾਂ ਡੱਲੇ ਪਿੰਡ ਵਾਲਿਆਂ ਨੇ ਰਾਸ਼ਨ ਨਾ ਦਿੱਤਾ। ਇੱਥੇ ਸੁਨੇਹਾ ਆ ਗਿਆ ਵੀ ਅਸੀਂ ਸਰਾਫ ਦਿੰਨੇ ਆ। ਬਾਬਾ ਜੀ ਨੇ ਬਾਬਾ ਨਰੈਣ ਭੇਜਿਆ, ਹੁਣੇ ਹੀ ਜਾ, ਕਿਧਰੇ ਬਦਾਮਾਂ ਦੀਆਂ ਬੋਰੀਆਂ, ਕਿਧਰੇ ਘਿਓ ਦੇ ਪੀਪੇ, ਬੜਾ ਕੁਛ ਦਿੱਤਾ। ਕਿਉਂ? ਇਹ ਗੁਰੂ ਕੀਆਂ ਲਾਡਲੀਆਂ ਫੌਜਾਂ ਐ। ਅੱਜ ਸਾਨੂੰ ਇਹਨਾਂ ਤੇ ਮਾਣ ਹੈ, ਅਸੀਂ ਇਹਨਾਂ ਦਾ ਸਤਿਕਾਰ ਕਰਦੇ ਆਂ। ਕਿਉਂ ਕਰਦੇ ਆ? ਬਈ ਇਹਨਾਂ ਦੀ ਟਕਸਾਲ ਵੀ ਇੱਕ ਭਾਈ ਬਹੁਤ ਵੱਡੀ ਟਕਸਾਲ ਹੈ। ਇਸ ਤਰ੍ਹਾਂ ਭਾਈ ਸਾਰੇ ਭਾਗਾਂ ਵਾਲਿਓ, ਅਸੀਂ ਸੋਥੋਂ ਇਹ ਇਹੀ ਬੇਨਤੀ ਚਾਹੁੰਦੇ ਆ, ਇਸ ਨਾਨਕਸਰ ਦੇ ਵਿੱਚ ਜਿੰਨੀਆਂ ਸਿਆਸੀ ਪਾਰਟੀਆਂ ਸਾਰਿਆਂ ਦੇ ਘਰਾਂ ਤੋਂ ਇੱਥੇ ਪ੍ਰਸ਼ਾਦਾ ਆਉਂਦਾ, ਪੰਦਰਾਂ ਸੌ ਬੰਦੇ ਦਾ ਤਿੰਨ ਟਾਈਮ ਪ੍ਰਸ਼ਾਦਾ ਆਉਂਦਾ। ਕਿਉਂ? ਅਸੀਂ ਕਿਸੇ ਦਾ ਕਿਉਂ ਬੁਰਾ ਵੀ ਨਹੀਂ ਕਹਿੰਦੇ, ਕੋਈ ਇੱਕ ਤਰਫੇ ਨਹੀਂ। ਅੱਜ ਇੱਕ ਗੱਲ ਦੀ ਮੈਂ ਹੋਰ ਬੇਨਤੀ ਤੁਹਾਨੂੰ ਕਰਨਾ ਚਾਹੁੰਦਾ ਸਮੁੱਚੇ ਪੰਥ ਨੂੰ, ਕਿਉਂ ਸਾਡੇ ਸਾਰਾ ਸਮੁੱਚਾ ਪੰਥ ਹੈ, ਉਹ ਕੀ ਕਰਨਾ ਚਾਹੁੰਦਾ ਹੈ? ਦੇਖੋ, ਅਕਾਲ ਤਖਤ ਸਾਹਿਬ ਤੇ, ਅਕਾਲ ਤਖਤ ਸਾਹਿਬ ਤੇ ਕਿਸੇ ਨੇ ਫਾਇਰਿੰਗ ਕੀਤੀ ਹੈ, ਉਹ ਵੀ ਬਹੁਤ ਮਾੜੀ ਗੱਲ ਹੋਈ ਹੈ। ਅਸੀਂ ਸਖਤ ਸਖਤ ਸ਼ਬਦਾਂ ਵਿੱਚ ਇਹਦੀ ਵੀ ਨਿੰਦਿਆ ਕਰਦੇ ਹਾਂ। ਨਹੀਂ ਕਿਸੇ ਧਾਰਮਿਕ ਸਥਾਨ ਤੇ ਇਹੋ ਜਿਹਾ ਕੁਝ ਹੋਣਾ ਚਾਹੀਦਾ। ਇਸ ਲਈ ਅਸੀਂ ਸਾਰਿਆਂ ਨੂੰ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰਾ ਜ਼ੋਰ ਨਾਲ ਹੱਥ ਬਾਹਾਂ ਖੜੀਆਂ ਕਰਕੇ ਜੈਕਾਰਾ ਮਾਰਨਾ ਜਦੋਂ ਸਾਡੇ ਸਿੰਘ ਸਾਹਿਬ ਇੱਥੇ ਆਉਣ। ਬੋਲੇ ਸੋ ਨਿਹਾਲ ਅਕਾਲ।